ਆਓ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਨਾਮ?
ਮੇਰਾ ਨਾਮ ਹੈਗਾ ਅਮਰਿੰਦਰ ਸਿੰਘ, ਪਰ ਪਿਆਰ ਨਾਲ ਸਾਰੇ ਮੈਨੂੰ ਲੱਕੀ ਕਹਿੰਦੇ ਆ। ਹਾਂਜੀ।
ਤੇ ਕਿਹੜੇ ਫੂਡ ਦਾ ਸਟਾਲ ਅੱਜ ਇੱਥੇ ਤੁਸੀਂ ਲਾਇਆ?
ਜਿੱਦਾਂ ਆਪਣੇ ਨਾ ਛੋਲੇ ਭਟੂਰੇ ਆ ਤੇ ਬੱਚਿਆਂ ਵਾਸਤੇ ਫਰਾਈਆਂ ਵਾ ਤੇ ਸਨੈਕਸ ਹੈਗੇ ਆ ਸਾਡੇ ਕਾਫੀ।
ਤੇ ਮੈਂ ਇਸ ਸਾਲ ਦੇਖ ਸਕਦੀ ਹਾਂ, ਅਸੀਂ ਪਿਛਲੇ ਸਾਲ ਵੀ ਇੱਥੇ ਆਏ ਸੀ ਇਸ ਸਟਾਲ ਤੇ, ਅਸੀਂ ਪਿਛਲੇ ਸਾਲ ਵੀ ਗੱਲਬਾਤ ਕੀਤੀ ਸੀ। ਐਤਕੀ ਹੋਰ ਵੀ ਰੌਣਕਾਂ ਜ਼ਿਆਦੀਆਂ ਲੱਗੀਆਂ ਹੋਈਆਂ ਨੇ, ਹੋਰ ਵੀ ਆਈਟਮਸ ਇੱਥੇ ਜ਼ਿਆਦੀਆਂ ਨੇ।
ਇਹ ਸਭ ਵਾਹਿਗੁਰੂ ਦੀ ਕਿਰਪਾ ਵਾ। ਆਪਾਂ ਤੇ ਇੱਕ ਉਪਰਾਲਾ ਕਰਦੇ ਆ, ਸੇਵਾ ਕਰਦੇ ਆ ਤੇ ਵਾਹਿਗੁਰੂ ਦੀ ਕਿਰਪਾ ਨਾਲ ਹਰ ਸਾਲ ਵਾਧਾ ਹੋ ਜਾਂਦਾ ਵਾ, ਹਾਂ, ਵਾਧੇ ਹੋ ਜਾਂਦਾ ਹਰ ਸਾਲ।
ਤੇ ਅੱਜ ਜਿਹੜੀਆਂ ਇੱਥੇ ਹੋਲੇ ਮਹੱਲੇ ਤੇ ਰੌਣਕਾਂ ਲੱਗੀਆਂ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿੱਦਾਂ ਦਾ ਲੱਗ ਰਿਹਾ?
ਸੰਗਤ ਦਾ ਪੂਰਾ ਜੋਸ਼ਾ ਮਾਰਦਾ ਇਕੱਠ ਹੈ ਇੱਥੇ ਤੇ ਹਰੇਕ ਸਾਲ ਦੇ ਤਰ੍ਹਾਂ ਸੰਗਤ ਵੱਧਦੀ ਆ, ਹਰ ਸਾਲ ਸੰਗਤ ਉੱਪਰ ਹੀ ਜਾ ਰਹੀ ਆ ਤੇ ਸਤਿਗੁਰੂ ਦੀ ਕਿਰਪਾ ਪੂਰੀ। ਹਾਂਜੀ।
ਤੇ ਤੁਸੀਂ ਕਿੰਨੇ ਸਾਲਾਂ ਤੋਂ ਜੁੜੇ ਹੋਏ ਹੋ ਇੱਥੇ?
ਤਕਰੀਬਨ 10 ਕੁ ਸਾਲ ਤੋਂ। ਹਾਂਜੀ।
ਤੇ ਤੁਸੀਂ ਦੇਖ ਸਕਦੇ ਹੋਵੋਗੇ ਕਿ 10 ਸਾਲ ਪਹਿਲਾਂ ਜਦੋਂ ਤੁਸੀਂ ਇੱਥੇ ਜੁੜੇ ਹੋਵੋਗੇ ਉਦੋਂ ਤੇ ਹੁਣ ਸੰਗਤ 'ਚ ਬਹੁਤ ਫਰਕ ਪੈ ਗਿਆ ਹਰ ਸਾਲ।
50-50। ਹਾਂਜੀ, ਇੰਨੀ ਜ਼ਿਆਦਾ, ਹਾਂਜੀ, 50-50, ਇੰਨੀ ਜ਼ਿਆਦਾ ਉੱਪਰ ਹੋ ਗਈ ਹੈ। ਜੇ ਉਦੋਂ 5000 ਦਾ ਇਕੱਠ ਸੀ, ਅੱਜ ਦੀ ਡੇਟ 'ਚ 10,000 ਦਾ ਇਕੱਠ ਹੋਊ। ਹਾਂਜੀ।
ਤੇ ਇਹ ਜਿਹੜੇ ਸਾਰੇ ਤੁਹਾਡੇ ਨਾਲ ਸੇਵਾਦਾਰ ਲੱਗੇ ਹੋਏ ਨੇ, ਸਾਰੇ ਫੈਮਿਲੀ ਮੈਂਬਰ ਨੇ, ਦੋਸਤ ਮਿੱਤਰ?
ਪੂਰੀ ਫੈਮਿਲੀ ਹੈ, ਬ੍ਰਦਰ ਆ, ਬ੍ਰਦਰ ਖੜੇ ਆ ਤੇ ਭੈਣਾਂ ਖੜੀਆਂ ਵਾ, ਪੂਰੀ ਫੈਮਿਲੀ ਆ ਅਸੀਂ। ਹਾਂਜੀ, ਪੂਰਾ ਪਰਿਵਾਰ।
ਤੇ ਤਿਆਰੀਆਂ ਹਾਂਜੀ।
ਸਾਡੀ ਫੈਮਿਲੀ ਹੋ। ਤੁਹਾਨੂੰ ਦੱਸਿਆ ਤੁਸੀਂ ਸਾਡੇ ਇਲਾਕੇ ਦੇ ਹੋ, ਸਾਡੇ ਘਰੋਂ ਹੀ ਹੋ।
ਹਾਂਜੀ। ਹਾਂਜੀ, ਨਹੀਂ, ਬਹੁਤ ਵਧੀਆ ਗੱਲ ਆ ਕਿ ਕਿੱਦਾਂ ਆਪਾਂ ਇੱਥੇ ਟੱਕਰੇ ਸੀਗੇ ਤਾਂ ਆਪਣੇ ਪਿੰਡ ਭਾਵੇਂ ਆਂਢ ਗੁਆਂਢ ਦੇ ਆ ਤੇ ਪਰ ਆਪਣੀ ਇੱਕ ਸਾਂਝ ਬਣ ਜਾਂਦੀ ਆ ਉਸ ਤੋਂ ਬਾਅਦ ਚ।
ਪਰ ਮੈਂ ਦੱਸਣਾ ਚਾਹੂੰਗਾ ਤੁਹਾਡੇ ਚੈਨਲ ਨੂੰ ਕਿ ਭੈਣ ਨੂੰ ਮਸੇ ਫੜ ਕੇ ਲੈ ਕੇ ਆਂਦਾ ਕਿ ਤੁਹਾਨੂੰ ਭੁੱਲ ਚੱਲੀ ਸੀਗੀ।
ਨਹੀਂ ਨਹੀਂ ਨਹੀਂ, ਤੁਹਾਨੂੰ ਨਹੀਂ ਮੈਂ ਭੁੱਲਦੀ, ਤੁਸੀਂ ਮੇਰੇ ਗਵਾਂਢੀ ਆ ਉੱਥੇ ਇੰਡੀਆ ਤੋਂ। ਇੰਡੀਆ ਦੀਆਂ ਗੱਲਾਂ ਸਗੋਂ ਇੱਥੇ ਆਣ ਕੇ ਚੇਤੇ ਹੋ ਜਾਂਦੀਆਂ ਜਦੋਂ ਆਪਾਂ ਨੂੰ ਇਦਾਂ ਆਪਣਾ ਕੋਈ ਭੈਣ ਭਰਾ ਇੱਥੇ ਮਿਲਦਾ।
ਇੱਕੋ ਆਪਾਂ ਸਕੂਲ 'ਚ ਪੜ੍ਹੇ ਹੋਏ ਆ, ਫਲਵਾੜੀ ਸਕੂਲ ਵਿੱਚ। ਹਾਂਜੀ ਹਾਂ, ਕੋਈ ਤੁਹਾਡੇ ਤੋਂ ਅੱਗੇ ਸੀਗਾ, ਕੋਈ ਪਿੱਛੇ ਸੀਗਾ। ਹਾਂਜੀ। ਤਾਂ ਆਪਾਂ ਜਿਵੇਂ ਹੁਣ ਗੱਲਾਂ ਕੀਤੀਆਂ ਨੀ ਰਾਜੂ ਕੁਲਚੇ ਵਾਲੇ ਦੀਆਂ, ਆਪਾਂ ਇੱਕੋ ਹੀ ਉੱਥੋਂ ਮੰਨ ਲਓ ਕੰਟੀਨ 'ਚੋਂ ਖਾਂਦੇ ਪੀਂਦੇ ਰਹੇ ਆ।
ਬਹੁਤ
ਹਾਂਜੀ, ਨਾ।
ਵਧੀਆ ਲੱਗਾ ਮੇਰੇ ਸਕੂਲ ਦਾ ਜ਼ਿਕਰ ਹੋ ਗਿਆ ਇੱਥੇ, ਫੁਲਵਾੜੀ ਸਕੂਲ ਦਾ। ਤੇ ਜਿੱਦਾਂ ਹੁਣ ਆਪਾਂ ਇੱਥੇ ਦੇਖ ਸਕਦੇ ਹਾਂ, ਤਿਆਰੀਆਂ ਖੂਬ ਕਰਨੀਆਂ ਪੈਂਦੀਆਂ ਜਦੋਂ ਆਪਾਂ ਇੰਨੀ ਕੋਈ ਸੇਵਾ ਲੈਂਦੇ ਆ, ਤੇ ਤਿਆਰੀਆਂ ਕਦੋਂ ਕੁ ਦੀਆਂ ਤੁਸੀਂ ਕਰਨ ਲੱਗੇ?
ਅਸੀਂ ਇਹ ਯੋਜਨਾ ਕਾਫੀ ਟਾਈਮ ਤੋਂ ਬਣਾਈ ਸੀ, ਲਗਭਗ 6 ਮਹੀਨੇ ਪਹਿਲਾਂ ਤੋਂ ਸਾਡੀਆਂ ਸਲਾਹਾਂ ਚੱਲ ਰਹੀਆਂ ਸੀ ਸਾਰੇ ਸਾਡੇ ਦੋਸਤਾਂ ਦੀਆਂ, ਸਾਡੇ ਮਿੱਤਰ ਜਿੰਨੇ ਵੀ ਆ। ਸੋ ਬਾਕੀ ਜੋ ਸਾਡੀ ਮੇਨ ਤਿਆਰੀ ਸੀ, ਉਹ ਅਸੀਂ ਕੱਲ੍ਹ ਤੇ ਪਰਸੋਂ ਤੋਂ ਸਟਾਰਟ ਕੀਤੀ ਆ। ਜੋ ਵੀ ਸਮਾਨ ਸੀਗਾ, ਅਸੀਂ ਸਾਰਾ ਕੱਲ੍ਹ ਹੀ ਲੈ ਕੇ ਆਂਦਾ ਵਾ। ਜੋ ਵੀ ਸਾਰੇ ਜਾਣੇ ਮੇਰੇ ਫਰੈਂਡਸ ਜਿੰਨੇ ਵੀ ਅਸੀਂ ਸਾਰੇ ਜਾਣੇ ਆ, ਜੋ ਵੀ ਸਮਾਨ ਸੀਗਾ ਅਸੀਂ ਕੱਲ੍ਹ ਸ਼ਾਮੀ ਅਰੇਂਜ ਕੀਤਾ ਸੀਗਾ। ਸੋ ਅੱਜ ਸਵੇਰੇ ਅਸੀਂ ਸਾਰਾ ਔਰਗਨਾਈਜ਼ ਕਰਤਾ ਇੱਥੇ ਤੇ ਸਵੇਰ ਦਾ ਸਾਡਾ ਲੰਗਰ ਅਟੁੱਟ ਵਰਤ ਰਿਹਾ ਸੰਗਤ ਦੇ ਵਿੱਚ ਤੇ ਸੰਗਤ ਬਹੁਤ ਹੀ ਜ਼ਿਆਦਾ ਖੁਸ਼ ਆ।
ਤੇ ਸੰਗਤਾਂ ਦਾ ਕਿੱਦਾਂ ਦਾ ਤੁਹਾਨੂੰ ਰਿਸਪੌਂਸ ਲੱਗਦਾ, ਕਿੱਦਾਂ ਦਾ ਹੰਗਾਰਾ ਲੱਗ ਰਿਹਾ ਹੈ?
ਜਾਂ ਜਿਵੇਂ ਕਿ ਇੱਥੇ ਹੁਣ ਬਹੁਤ ਜ਼ਿਆਦਾ ਸਟੋਲ ਆ, ਹਰ ਇੱਕ ਨੇ ਆਪਦੀ ਸ਼ਰਧਾ ਅਨੁਸਾਰ ਇੱਥੇ ਬਹੁਤ ਜ਼ਿਆਦਾ ਸਟੋਲ ਲਾਏ ਹੋਏ ਆ। ਸੋ ਸੰਗਤ ਹਰ ਇੱਕ ਸਟੋਲ ਨੂੰ ਚੈੱਕ ਕਰਦੀ ਆ ਅਤੇ ਇਹ ਗੁਰੂ ਦਾ ਲੰਗਰ ਆ ਅਤੇ ਇਹਦੇ ਵਿੱਚ ਕੋਈ ਨੁਕਸ ਤਾਂ ਕੱਢ ਨਹੀਂ ਸਕਦਾ। ਸੋ ਹਰ ਇੱਕ ਸਟੋਲ ਦਾ ਬਹੁਤ ਹੀ ਚੰਗਾ ਰਿਵਿਊ ਆ ਲੋਕਾਂ ਪ੍ਰਤੀ। ਸੋ ਹਰ ਇੱਕ ਨੂੰ ਸਾਡਾ ਲੰਗਰ ਬਹੁਤ ਪਸੰਦ ਆਇਆ ਅਤੇ ਸਾਨੂੰ ਵੀ ਦੂਜੀਆਂ ਸਟਾਲਾਂ ਦਾ ਲੰਗਰ ਬਹੁਤ ਹੀ ਵਧੀਆ ਲੱਗਾ, ਕਿਉਂਕਿ ਉਹਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਨਫਾ ਨੁਕਸਾਨ ਜਾਂ ਕੋਈ ਚੀਜ਼ ਘੱਟ ਨਹੀਂ ਸੀਗੀ। ਸੋ ਅਸੀਂ ਬਹੁਤ ਖੁਸ਼ ਹਾਂ ਕਿ ਪਿਛਲੇ ਸਾਲ ਨਾਲੋਂ ਐਤਕੀ ਇੱਥੇ ਬਹੁਤ ਹੀ ਵੱਧ ਸੰਗਤਾਂ ਸਾਡੇ ਨਾਲ ਜੁੜੀਆਂ ਅਤੇ ਸੰਗਤਾਂ ਬਹੁਤ ਬਹੁਤ ਦੂਰ ਤੋਂ ਹੁੰਮ ਹੁਮਾ ਕੇ ਇਸ ਹੋਲੇ ਮਹੱਲੇ ਦੇ ਮੇਲੇ 'ਤੇ ਪਹੁੰਚੀਆਂ। ਸੋ ਇਹ ਬਹੁਤ ਹੀ ਵਧੀਆ ਗੱਲ ਆ ਕਿ ਸਾਡੇ ਲੋਕ ਸਿੱਖੀ ਦੇ ਨਾਲ ਜੁੜ ਰਹੇ ਆ ਅਤੇ ਇੱਦਾਂ ਹੀ ਜੁੜਦੇ ਰਹਿਣ। ਅਤੇ ਅੱਗੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਇਹ ਰਲ ਮਿਲ ਕੇ ਸੇਵਾਵਾਂ ਚੱਲ ਰਹੀਆਂ ਨੇ, ਕਿਤੇ ਕਿਸੇ ਚੀਜ਼ ਦਾ ਲੰਗਰ ਲੱਗਾ, ਕਿਤੇ ਕਿਸੇ ਚੀਜ਼ ਦਾ ਲੰਗਰ ਲੱਗਾ ਹੋਇਆ। ਤੇ ਇਹ ਪੁੱਤ ਨੂੰ ਕੀ ਚਾਹੀਦਾ ਵਾ? ਆ ਦੇਖੋ, ਇੱਥੇ ਗੱਲ ਕਰੋ।
ਇਹ ਪੁੱਤ ਨੂੰ ਪਾਪਾ ਚਾਹੀਦਾ।
ਠੀਕ ਹੈ ਜੀ। ਤੇ ਇੱਥੇ ਆਪਣੀਆਂ ਭੈਣਾਂ ਨਾਲ ਵੀ ਗੱਲ ਕਰਦੇ ਆ। ਤੁਸੀਂ ਸਵੇਰ ਦੇ ਇੱਥੇ ਆਣ ਕੇ ਸੇਵਾਵਾਂ ਕਰ ਰਹੇ ਹੋ,
ਸਾਨੂੰ ਬਹੁਤ ਵਧੀਆ ਲੱਗਦਾ। ਹਰ ਸਾਲ ਅਸੀਂ ਇੱਦਾਂ ਹੀ ਇਕੱਠੇ ਹੁੰਦੇ ਹਾਂ ਕਿ ਸਾਰੇ ਫਰੈਂਡ ਸਰਕਲ ਸਾਡਾ ਇਕੱਠਾ ਹੁੰਦਾ, ਫੈਮਿਲੀ ਇਕੱਠੀ ਹੁੰਦੀ ਹੈ, ਬਹੁਤ ਵਧੀਆ ਲੱਗਦਾ ਸਾਨੂੰ। ਹਾਂਜੀ।
ਤੇ ਸਵੇਰੇ ਕਿੰਨੇ ਵਜੇ ਤੋਂ ਆਣ ਕੇ ਇੱਥੇ ਸੇਵਾਵਾਂ ਨਿਭਾ ਰਹੇ ਹੋ ਅੱਜ?
ਸਵੇਰੇ 7 ਵਜੇ ਤੋਂ ਆ ਜਾਂਦੇ ਆ ਸਾਰੇ। ਅਸੀਂ ਬੱਚਿਆਂ ਨਾਲ ਥੋੜਾ ਲੇਟ ਆਈਦਾ, ਅਸੀਂ ਥੋੜਾ 9, 9:30 ਵਜੇ ਤੱਕ ਆ ਜਾਈਦਾ। ਹਾਂਜੀ।
ਤੇ ਕਿੱਦਾਂ ਦਾ ਲੱਗਦਾ ਵਾ ਇੱਥੇ ਆਣ ਕੇ ਤੁਹਾਨੂੰ, ਇਸ ਸਮਾਗਮ ਤੇ ਆਣ ਕੇ?
ਬਹੁਤ ਹੀ ਬਹੁਤ ਜ਼ਿਆਦਾ ਵਧੀਆ ਰੌਣਕ ਮੇਲਾ ਦਿਨ ਬ ਦਿਨ, ਜਿੱਦਾਂ ਪਹਿਲਾਂ ਸਵੇਰੇ ਥੋੜਾ, ਫਿਰ ਗਾਂਹ ਦੀ ਗਾਂਹ, ਹੁਣ ਤਾਂ ਬਹੁਤ ਜ਼ਿਆਦਾ ਵੱਧ ਗਿਆ ਹੋਇਆ ਵਾ ਤੇ ਪਰ ਬਹੁਤ ਮਜ਼ਾ ਆਉਂਦਾ ਇੱਥੇ। ਨਿਆਣੇ ਸਾਨੂੰ ਖੁਸ਼ ਹੋ ਕੇ ਬੜਾ ਕਹਿਣਗੇ, ਸਾਨੂੰ ਬਹੁਤ ਮਜ਼ਾ ਆਇਆ ਹੈ। ਹਾਂਜੀ, ਨਿਆਣਿਆਂ ਨੂੰ ਵਧੀਆ ਲੱਗਦਾ, ਆਪ ਨੂੰ ਵੀ ਵਧੀਆ ਲੱਗਦਾ। ਹਾਂਜੀ।
ਤੇ ਆਪਾਂ ਨੂੰ ਇੱਥੇ ਦੂਰ ਦੇ ਕੋਈ ਰਿਸ਼ਤੇਦਾਰ ਵੀ ਕਈ ਵਾਰੀ ਮਿਲ ਜਾਂਦੇ ਆ, ਜਾਂ ਕਈ ਆਪਾਂ ਨੂੰ ਭੈਣ ਭਰਾ ਇਹੋ ਜਿਹੇ ਵੀ ਮਿਲ ਜਾਂਦੇ ਜਿਨ੍ਹਾਂ ਨੂੰ ਆਪਾਂ ਸਾਲੋ ਸਾਲ ਮਿਲਦੇ ਨਹੀਂ, ਇੱਥੇ ਮਿਲ ਲੈਂਦੇ ਆਪਾਂ।
ਮਿਲ ਲੈਂਦੇ ਫਿਰ ਸਾਰਿਆਂ ਨੂੰ ਤੇ ਸਾਰੇ ਬੜੇ।
ਪੜ੍ਹੇ ਆ ਨਾਲ ਉਹ ਵੀ ਕਈ ਵਾਰੀ ਫਰੈਂਡ, ਮੇਰੀ ਹੁਣੇ ਫਰੈਂਡ ਮਿਲ ਕੇ ਹਟੀ ਆ ਮੈਨੂੰ ਕਾਲਜ ਤੋਂ ਇੱਕ ਵਾਰੀ। ਹਾਂਜੀ, ਇੱਦਾਂ ਹੀ ਸਾਰੇ ਮਿਲਦੇ ਆ ਕਹਿ ਲਓ।
ਹੁਣ ਮੈਨੂੰ ਵੀ ਇੱਥੇ ਤੁਹਾਡੇ ਸਟਾਲ ਤੇ ਆਣ ਕੇ ਪਤਾ ਲੱਗਾ ਕਿ ਤੁਹਾਡੇ ਇੱਥੇ ਜਿਹੜੇ ਬੱਚੇ ਉਹ ਮੇਰੇ ਨਾਲ ਫੁਲਵਾੜੀ ਸਕੂਲ ਪੜ੍ਹਦੇ ਰਹੇ।
ਨਹੀਂ, ਦੁਬਾਰਾ ਕਹਦੇ
ਏਦਾਂ ਨੀ ਰੁਕ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ।
ਜੀ ਕੀ ਫਤਿਹ।
ਤੇ
ਵੈਰੀ ਗੁੱਡ। ਤੇ ਤੁਸੀਂ ਵੀ ਸੇਵਾ ਕੀਤੀ ਅੱਜ ਇੱਥੇ?
ਹਾਂ।
ਕੀ ਵਰਤਾਇਆ?
ਤੁਸੀਂ ਹਾਂ।
ਕੀ ਵਰਤਾਇਆ ਤੁਸੀਂ, ਕੀ ਸੇਵਾ ਕੀਤੀ?
ਫਰਾਈਆਂ।
ਫਰਾਈਆਂ ਵਰਤਾਈਆਂ ਤੁਸੀਂ? ਸਾਰਿਆਂ ਨਾਲ ਸ਼ੇਅਰ ਕੀਤੀਆਂ ਫਰਾਈਆਂ?
ਹਾਂਜੀ।
ਠੀਕ ਹੈ। ਕਿੱਦਾਂ ਲੱਗਾ ਤੁਹਾਨੂੰ ਇਹ ਸੇਵਾ ਕਰਕੇ?
ਵਧੀਆ।
ਵਧੀਆ ਲੱਗਾ? ਸਵੇਰ ਦੇ ਆਏ ਹੋਏ ਤੁਸੀਂ ਸੇਵਾ ਕਰਦੇ, ਥੱਕੇ ਨਹੀਂ ਤੁਸੀਂ?
ਨਹੀਂ।
ਨਹੀਂ ਥੱਕੇ ਤੁਸੀਂ? ਗੁੱਡ ਜੌਬ।
ਨਹੀਂ।
ਤੇ ਜਿਵੇਂ ਹੁਣ ਤੁਸੀਂ ਦੇਖਿਆ ਕਿ ਇੱਥੇ ਸੰਗਤਾਂ ਜਿਹੜੀਆਂ ਜ਼ੋਰਾਂ ਦੇ ਨਾਲ ਸੇਵਾਵਾਂ ਇੱਥੇ ਨਿਭਾ ਰਹੀਆਂ ਨੇ ਤੇ ਸਾਰਿਆਂ ਨੂੰ ਇੱਥੇ ਆਣ ਕੇ ਬਹੁਤ ਹੀ ਵਧੀਆ ਲੱਗਦਾ। ਮੈਂ ਸੰਗਤਾਂ ਨੂੰ ਅਪੀਲ ਕਰੂੰਗੀ ਕਿ ਤੁਸੀਂ ਆਪ ਵੀ ਅਗਲੇ ਸਾਲ, ਜੇ ਇਸ ਸਾਲ ਨਹੀਂ ਤੁਸੀਂ ਕਿਸੇ ਕਾਰਨ ਕਰਕੇ ਆ ਸਕੇ, ਅਗਲੇ ਸਾਲ ਜ਼ਰੂਰ ਇੱਥੇ ਆਓ, ਕਿਉਂਕਿ ਇੱਥੋਂ ਦਾ ਜਿਹੜਾ ਨਜ਼ਾਰਾ ਵਾ ਨਾ, ਉਹਨੂੰ ਸ਼ਬਦਾਂ ਨਾਲ ਆਪਾਂ ਸੰਗਤਾਂ ਨੂੰ ਨਹੀਂ ਦੱਸ ਸਕਦੇ, ਆਉਣਾ ਪੈਣਾ।
ਉਹ ਤੁਹਾਨੂੰ ਭੈਣੇ ਨਾ ਇੱਥੇ ਆ ਕੇ ਤੁਹਾਨੂੰ ਨਾ ਇੰਡੀਆ ਦੀ ਕਮੀ ਨਹੀਂ ਮਹਿਸੂਸ ਹੁੰਦੀ। ਇਹ ਦੂਜਾ ਪੰਜਾਬ ਹੀ ਆ। ਇੱਥੇ ਤੁਸੀਂ ਆਓ, ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ ਹਨਾ, ਬਹੁਤ ਸੰਗਤ ਦਾ ਇਕੱਠ ਹੋਇਆ। ਜਿੱਦਾਂ ਆਪਾਂ ਨਹੀਂ ਪੰਜਾਬ 'ਚ ਜਿੱਦਾਂ ਅਨੰਦਪੁਰ ਸਾਹਿਬ ਜਾਂਦੇ ਆ, ਜਿੱਦਾਂ ਆਪਣੇ ਸੁਲਤਾਨਪੁਰ ਗੁਰਦੁਆਰਾ, ਗੁਰਦੁਆਰਾ ਸ਼੍ਰੀ ਬੀਰ ਸਾਹਿਬ ਆ ਨਾ, ਤੁਹਾਨੂੰ ਉੱਦਾਂ ਦਾ, ਤੁਹਾਨੂੰ ਮਤਲਬ ਉੱਦਾਂ ਦਾ ਤਾਂ ਨਹੀਂ ਬਿਲਕੁਲ ਉੱਦਾਂ ਵਰਗਾ ਤੁਹਾਨੂੰ ਫੀਲ ਹੋ ਜਾਂਦਾ ਵਾ। ਹਾਂ, ਉੱਦਾਂ ਵਰਗਾ ਤੁਹਾਨੂੰ ਫੀਲ ਹੁੰਦਾ।
ਜਿਹੜਾ ਇੱਥੇ ਆਣ ਕੇ ਮਹਿਸੂਸ ਕੀਤਾ ਜਾ ਸਕਦਾ, ਸ਼ਬਦਾਂ ਨਾਲ ਨਹੀਂ।
ਹਾਂ, ਬਹੁਤ ਬਹੁਤ। ਨਾ ਨਾ ਭੈਣੇ, ਤੁਸੀਂ ਦੇਖ ਹੀ ਸਕਦੇ ਹੋ ਕਿੱਦਾਂ ਮਤਲਬ ਕਿੰਨਾ ਇਕੱਠ ਵਾ ਨਾ ਸੰਗਤਾਂ ਦਾ। ਲੱਗਦਾ ਨਹੀਂ ਤਾਂ ਆਪਾਂ ਅਮਰੀਕਾ ਹੁੰਦੇ ਆ, ਇੱਦਾਂ ਪੰਜਾਬ 'ਚ ਨਹੀਂ ਜਦ ਕਿਸੇ ਇਤਿਹਾਸਕ ਗੁਰੂ ਘਰ ਆਪਾਂ ਹੁੰਦੇ ਆ, ਤੁਹਾਨੂੰ ਸੇਮ ਉੱਦਾਂ ਦਾ ਹੀ ਲੱਗਦਾ ਤੁਹਾਨੂੰ। ਹਾਂਜੀ ਨਾ।
ਤੇ ਤੁਹਾਨੂੰ ਇੱਥੇ ਸ਼ਾਮ ਨੂੰ ਵੀ ਕਾਫੀ ਟਾਈਮ ਹੋ ਜਾਂਦਾ ਹੋਣਾ, ਇੱਥੋਂ ਸਾਰਾ ਕੁਝ ਸਮੇਟ ਕੇ ਘਰ ਜਾਂਦਿਆਂ ਨੂੰ ਕਾਫੀ ਟਾਈਮ ਲੱਗ ਜਾਂਦਾ।
ਉਹ ਭੈਣੇ, ਸਾਡਾ ਜੀ ਨਹੀਂ ਕਰਦਾ ਜਾਣ ਨੂੰ। ਜੇ ਤਾਂ ਸਾਨੂੰ ਲੱਗਦਾ ਪਿਆ ਸ਼ਾਮਾਂ ਪੈ ਗਈਆਂ, ਹੁਣ ਜਲਦੀ ਜਲਦੀ ਘਰੇ ਜਾਣਾ, ਜੀ ਜੀ ਨਹੀਂ ਕਰਦਾ ਪਿਆ। ਲੱਗਦਾ ਕਿ 3-4 ਦਿਨ ਵਾਹਵਾ ਪ੍ਰੋਗਰਾਮ ਚੱਲੇ ਇੱਦਾਂ ਦਾ ਤੇ ਬੜੀ ਖੁਸ਼ੀ ਮਿਲਦੀ ਆ। ਉਹ ਨਾ ਨਾ ਭੈਣੇ, ਕਾਹਦੀ ਕਾਹਦੀ, ਸਾਰਾ ਪਰਿਵਾਰ ਇੱਥੇ ਆ ਤੇ ਸਾਰੇ ਜਣੇ ਇੱਥੇ ਆ। ਜੀ ਕਰਦਾ ਕੋਈ ਗੱਲ ਨਹੀਂ, ਲਗਾਤਾਰ ਹੋਰ ਚੱਲੀ ਜਾਵੇ, ਚੱਲੀ ਜਾਵੇ। ਹਾਂ, ਸਾਨੂੰ ਬੜਾ ਇੰਜੋਏ ਹੁੰਦਾ, ਨਜ਼ਾਰਾ ਆਉਂਦਾ ਹਨਾ। ਨਾਲੇ ਸੇਵਾ ਵਾਹਿਗੁਰੂ ਆਪ ਕਰਾਉਂਦਾ ਵਾ ਹਨਾ, ਬਿਨਾਂ ਭਾਗੋਂ ਸੇਵਾ ਨਹੀਂ ਹੁੰਦੀ। ਹਾਂਜੀ ਨਾ ਭੈਣੇ।
ਤੇ ਬਹੁਤ ਵਧੀਆ ਲੱਗਾ ਜੀ ਤੁਹਾਡੇ ਸਾਰਿਆਂ ਨਾਲ ਗੱਲਬਾਤ ਕਰਕੇ। ਆਪਣਾ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਤੇ ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।